ਦੋਸਤੋ, ਪੰਜਾਬ ਸਰਕਾਰ ਨੇ, ਪੰਜਾਬ ਕੈਬਨਿਟ ਨੇ ਇੱਕ ਅਜਿਹਾ ਫੈਸਲਾ ਲਿਆ ਹੈ ਜਿਸ ਨੂੰ ਦੇਖ ਕੇ ਜੋ ਅਠਾਰਾਂ ਸੌ ਉਣੰਜਾ ਦਾ ਜੋ ਜਲਿਆਂਵਾਲੇ ਦਾ ਜੋ ਯੁੱਧ ਸੀ, ਜਿਸ ਵਿੱਚ ਜੋ ਪੰਜਾਬ ਦੀਆਂ ਜਿਹੜੀਆਂ ਫੌਜਾਂ ਬਾਰੇ ਇਹ ਕਿਹਾ ਗਿਆ ਸੀ ਕਿ ਅੰਤ ਨੂੰ ਫੌਜਾਂ ਜਿੱਤ ਕੇ ਵੀ ਹਾਰੀਆਂ ਨੇ, ਉਸ ਦੀ ਯਾਦ ਆਉਂਦੀ ਹੈ। ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਕੰਪਲੀਟਲੀ ਸਰੈਂਡਰ ਕਰ ਦਿੱਤਾ ਹੈ ਜੋ ਦਿੱਲੀ ਦੇ ਆਪਦੀ ਪਾਰਟੀ ਦੀ ਅੱਗੇ, ਤੇ ਜੋ ਗੈਰ ਪੰਜਾਬੀ ਹੈ, ਜੋ ਚੀਫ ਸਕੱਤਰ ਹੈ ਪੰਜਾਬ ਦਾ, ਉਸ ਨੂੰ ਜੋ ਆਪਦੀਆਂ ਸਾਰੀਆਂ ਪਾਵਰਾਂ ਨੇ ਉਹ ਸਰੈਂਡਰ ਕਰ ਦਿੱਤੀਆਂ ਨੇ। ਜਿੰਨੀਆਂ ਇਹ ਲੋਕਲ ਬਾਡੀਜ਼ ਹੈ, ਚਾਹੇ ਗਮਾਡਾ ਹੈ, ਚਾਹੇ ਪੁੱਡਾ ਹੈ, ਤਾਂ ਇਸ ਦਾ ਜੋ ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਜੋ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੁੰਦਾ, ਤੇ ਇਸ ਕਰਕੇ ਜਿਹੜਾ ਇੱਕ ਗੈਰ ਪੰਜਾਬੀ ਜੋ ਚੀਫ ਸਕੱਤਰ ਕੋਲੇ ਪਾਵਰਾਂ ਜੋ ਦਿੱਤੀਆਂ ਜਾ ਰਹੀਆਂ ਨੇ। ਇਹ ਜਿਹੜੀਆਂ ਸੰਸਥਾਵਾਂ ਨੇ, ਇਹ ਜਿਹੜੀਆਂ ਲੋਕਲ ਬਾਡੀਜ਼ ਨੇ, ਪੈਂਤੀ ਪੈਂਤੀ ਚਾਲੀ ਚਾਲੀ ਸਾਲ ਪੁਰਾਣੀਆਂ ਨੇ। ਕਦੇ ਕਿਸੇ ਜੋ ਮੁੱਖ ਮੰਤਰੀ ਨੇ ਆਪਦੀ ਇਹ ਐਬਡੀਕੇਸ਼ਨ ਆਫ ਪਾਵਰਸ ਨਹੀਂ ਕੀਤੀ, ਆਪਦੀਆਂ ਜ਼ਿੰਮੇਵਾਰੀਆਂ ਨਹੀਂ ਛੱਡੀਆਂ, ਪਰ ਇਹਨਾਂ ਨੇ ਆਖਰ ਜਿਹੜਾ ਪੰਜਾਬ ਹੈ ਇਸ ਨੂੰ ਕੰਪਲੀਟਲੀ ਜਿਹੜਾ ਜੋ ਸਰੈਂਡਰ ਕਰ ਦਿੱਤਾ ਹੈ ਆਪਦੇ ਦਿੱਲੀ ਦੀ ਹਾਈ ਕਮਾਂਡ ਅੱਗੇ, ਆਪਦੇ ਕਨਵੀਨਰ ਅੱਗੇ। ਕਿਉਂਕਿ ਜਿਹੜਾ ਆਹ ਲੁਧਿਆਣਾ ਸ਼ਹਿਰ ਹੈ, ਇੱਥੇ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਤੱਕ ਜਿਹੜੇ ਕਿੱਲੇ ਹੈ ਉਹਨਾਂ ਦੀ ਜੋ ਇਹ ਦੁਆਰਾ ਜੋ ਉਹਨਾਂ ਨੂੰ ਕਲੋਨੀਆਂ ਕੱਟੀਆਂ ਜਾਣੀਆਂ। ਉੱਥੇ ਮੋਹਾਲੀ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਦੀਆਂ ਜਿਹੜੀਆਂ ਇਹ ਕਲੋਨੀਆਂ ਗਮਾਡਾ ਪੁੱਡਾ ਦੁਆਰਾ ਇਹ ਜਿਹੜੀਆਂ ਕੱਟੀਆਂ ਜਾਣੀਆਂ ਨੇ। ਇੱਥੇ ਜਿਹੜਾ ਵਸੇਬਾ ਵੀ ਗੈਰ ਪੰਜਾਬੀਆਂ ਦਾ ਹੋਣਾ ਹੈ, ਇਹ ਜਿਹੜੇ ਕੰਪਨੀਆਂ ਜਿਹੜੀਆਂ ਨੇ ਡਿਵੈਲਪ ਕਰਨਗੀਆਂ ਉਹ ਵੀ ਗੈਰ ਪੰਜਾਬੀਆਂ ਦੀਆਂ ਹੋਣੀਆਂ ਹੈ, ਪਰ ਜਿਹੜੀ ਥਾਂ ਜਾਣੀ ਹੈ ਉਹ ਪੰਜਾਬੀਆਂ ਦੀ ਜਾਣੀ ਹੈ। ਲੈਂਡ ਜਿਹੜੇ ਕਿੱਲੇ ਹੈ, ਜਿਹੜੀ ਧਰਤੀ ਹੈ ਪੰਜਾਬ ਦੀ ਜਾਣੀ ਹੈ, ਵਸੇਬਾ ਉੱਥੇ ਗੈਰ ਪੰਜਾਬੀਆਂ ਦਾ ਹੋਣਾ। ਇਸੇ ਸਕੀਮ ਦੇ ਤਹਿਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਜਿਹੜੇ ਸਾਡੇ ਪੰਜਾਬ ਦੇ ਵਾਰਸ ਨੇ, ਸਾਡੇ ਕੌਮੀ ਯੋਧੇ ਨੇ, ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਨਜ਼ਰਬੰਦ ਨੇ, ਪੰਜਾਬ ਦੀਆਂ ਜੇਲ੍ਹਾਂ ਵਿੱਚ ਨਜ਼ਰਬੰਦ ਨੇ। ਜੇਕਰ ਕਿਤੇ ਉਹ ਹੁੰਦੇ ਅੱਜ ਬਾਹਰ, ਤੇ ਮੇਰੇ ਹਿਸਾਬ ਦੇ ਨਾਲ ਜਿਹੜੇ ਪੰਜਾਬ ਦੇ ਵਾਰਸਾਂ ਨੇ ਅੱਗੇ ਆਉਣਾ ਸੀ ਵੱਡੀਆਂ ਕੁਰਸੀਆਂ ਤੇ, ਚਾਹੇ ਡੀਜੀਪੀ ਚਾਹੇ ਚੀਫ ਸਕੱਤਰ, ਤਾਂ ਪੰਜਾਬ ਦੇ ਵਾਰਸਾਂ ਨੇ ਉੱਥੇ ਬੈਠੇ ਹੋਣਾ ਸੀ। ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਵਾਰਸ ਹੋਣੇ ਸੀ, ਜਿਨ੍ਹਾਂ ਨੇ ਪੰਜਾਬ ਦੇ ਲਈ ਸੰਘਰਸ਼ ਕਰਨਾ ਸੀ ਤੇ ਪੰਜਾਬ ਨੂੰ ਬਚਾ ਕੇ ਰੱਖਣਾ ਸੀ, ਨਾ ਕਿ ਜੋ ਇੱਕ ਥਾਲੀ ਵਿੱਚ ਪਾ ਕੇ ਤੇ ਦਿੱਲੀ ਦੇ ਅੱਗੇ ਪੰਜਾਬ ਨੂੰ ਲੁੱਟਣ ਦੇ ਲਈ ਗਿਰਵੀ ਕਰ ਦੇਣਾ ਸੀ। ਤੇ ਅੱਜ ਫੇਰ ਉਹਨਾਂ ਗੱਲਾਂ ਦੀ ਯਾਦ ਆਉਂਦੀ ਹੈ, ਅੰਤ ਨੂੰ ਫੇਰ ਜਿਹੜੀਆਂ ਇਹ ਫੌਜਾਂ ਨੇ ਇਹ ਜਿੱਤ ਕੇ ਹਾਰੀਆਂ ਨੇ। ਦੋਸਤੋ, ਪੰਜਾਬ ਸਰਕਾਰ ਨੇ, ਪੰਜਾਬ ਕੈਬਨਿਟ ਨੇ ਇੱਕ ਅਜਿਹਾ ਫੈਸਲਾ ਲਿਆ ਹੈ ਜਿਸ ਨੂੰ ਦੇਖ ਕੇ ਜੋ ਅਠਾਰਾਂ ਸੌ ਉਣੰਜਾ ਦਾ ਜੋ ਜਲਿਆਂਵਾਲੇ ਦਾ ਜੋ ਯੁੱਧ ਸੀ, ਜਿਸ ਵਿੱਚ ਜੋ ਪੰਜਾਬ ਦੀਆਂ ਜਿਹੜੀਆਂ ਫੌਜਾਂ ਬਾਰੇ ਇਹ ਕਿਹਾ ਗਿਆ ਸੀ ਕਿ ਅੰਤ ਨੂੰ ਫੌਜਾਂ ਜਿੱਤ ਕੇ ਵੀ ਹਾਰੀਆਂ ਨੇ, ਉਸ ਦੀ ਯਾਦ ਆਉਂਦੀ ਹੈ।
ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਕੰਪਲੀਟਲੀ ਸਰੈਂਡਰ ਕਰ ਦਿੱਤਾ ਹੈ ਜੋ ਦਿੱਲੀ ਦੇ ਆਪਦੀ ਪਾਰਟੀ ਦੀ ਅੱਗੇ, ਤੇ ਜੋ ਗੈਰ ਪੰਜਾਬੀ ਹੈ, ਜੋ ਚੀਫ ਸਕੱਤਰ ਹੈ ਪੰਜਾਬ ਦਾ, ਉਸ ਨੂੰ ਜੋ ਆਪਦੀਆਂ ਸਾਰੀਆਂ ਪਾਵਰਾਂ ਨੇ ਉਹ ਸਰੈਂਡਰ ਕਰ ਦਿੱਤੀਆਂ ਨੇ। ਜਿੰਨੀਆਂ ਇਹ ਲੋਕਲ ਬਾਡੀਜ਼ ਹੈ, ਚਾਹੇ ਗਮਾਡਾ ਹੈ, ਚਾਹੇ ਪੁੱਡਾ ਹੈ, ਤਾਂ ਇਸ ਦਾ ਜੋ ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਜੋ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੁੰਦਾ, ਤੇ ਇਸ ਕਰਕੇ ਜਿਹੜਾ ਇੱਕ ਗੈਰ ਪੰਜਾਬੀ ਜੋ ਚੀਫ ਸਕੱਤਰ ਕੋਲੇ ਪਾਵਰਾਂ ਜੋ ਦਿੱਤੀਆਂ ਜਾ ਰਹੀਆਂ ਨੇ। ਇਹ ਜਿਹੜੀਆਂ ਸੰਸਥਾਵਾਂ ਨੇ, ਇਹ ਜਿਹੜੀਆਂ ਲੋਕਲ ਬਾਡੀਜ਼ ਨੇ, ਪੈਂਤੀ ਪੈਂਤੀ ਚਾਲੀ ਚਾਲੀ ਸਾਲ ਪੁਰਾਣੀਆਂ ਨੇ। ਕਦੇ ਕਿਸੇ ਜੋ ਮੁੱਖ ਮੰਤਰੀ ਨੇ ਆਪਦੀ ਇਹ ਐਬਡੀਕੇਸ਼ਨ ਆਫ ਪਾਵਰਸ ਨਹੀਂ ਕੀਤੀ, ਆਪਦੀਆਂ ਜ਼ਿੰਮੇਵਾਰੀਆਂ ਨਹੀਂ ਛੱਡੀਆਂ, ਪਰ ਇਹਨਾਂ ਨੇ ਆਖਰ ਜਿਹੜਾ ਪੰਜਾਬ ਹੈ ਇਸ ਨੂੰ ਕੰਪਲੀਟਲੀ ਜਿਹੜਾ ਜੋ ਸਰੈਂਡਰ ਕਰ ਦਿੱਤਾ ਹੈ ਆਪਦੇ ਦਿੱਲੀ ਦੀ ਹਾਈ ਕਮਾਂਡ ਅੱਗੇ, ਆਪਦੇ ਕਨਵੀਨਰ ਅੱਗੇ। ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਹੈ, ਇੱਥੇ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਤੱਕ ਜਿਹੜੇ ਕਿੱਲੇ ਹੈ ਉਹਨਾਂ ਦੀ ਜੋ ਇਹ ਦੁਆਰਾ ਜੋ ਉਹਨਾਂ ਨੂੰ ਕਲੋਨੀਆਂ ਕੱਟੀਆਂ ਜਾਣੀਆਂ। ਉੱਥੇ ਮੋਹਾਲੀ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਦੀਆਂ ਜਿਹੜੀਆਂ ਇਹ ਕਲੋਨੀਆਂ ਗਮਾਡਾ ਪੁੱਡਾ ਦੁਆਰਾ ਇਹ ਜਿਹੜੀਆਂ ਕੱਟੀਆਂ ਜਾਣੀਆਂ ਨੇ। ਇੱਥੇ ਜਿਹੜਾ ਵਸੇਬਾ ਵੀ ਗੈਰ ਪੰਜਾਬੀਆਂ ਦਾ ਹੋਣਾ ਹੈ, ਇਹ ਜਿਹੜੇ ਕੰਪਨੀਆਂ ਜਿਹੜੀਆਂ ਨੂੰ ਡਿਵੈਲਪ ਕਰਨਗੀਆਂ ਉਹ ਵੀ ਗੈਰ ਪੰਜਾਬੀਆਂ ਦੀਆਂ ਹੋਣੀਆਂ ਹੈ, ਪਰ ਜਿਹੜੀ ਥਾਂ ਜਾਣੀ ਹੈ ਉਹ ਪੰਜਾਬੀਆਂ ਦੀ ਜਾਣੀ ਹੈ। ਲੈਂਡ ਜਿਹੜੇ ਕਿੱਲੇ ਹੈ, ਜਿਹੜੀ ਧਰਤੀ ਹੈ ਪੰਜਾਬ ਦੀ ਜਾਣੀ ਹੈ, ਵਸੇਬਾ ਉੱਥੇ ਗੈਰ ਪੰਜਾਬੀਆਂ।